ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਕਸਬਾ ਕਮਾਨ ਚ ਸਾਡੀ ਟੀਮ ਪਹੁੰਚੀ ਹੈ ਜਿੱਥੇ ਵਿਰੋਧੀ ਧਿਰ ਦੇ ਨੇਤਾ ਜੋ ਪੰਜਾਬ ਵਿਰੋਧੀ ਧਿਰ ਦੇ ਨੇਤਾ ਹਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚੇ ਸਨ ਵੋਟ ਚੋਰ ਗੱਦੀ ਛੋੜ ਜਿਹੜਾ ਮੁੱਦਾ ਰਾਹੁਲ ਗਾਂਧੀ ਵੱਲੋਂ ਚੁੱਕਿਆ ਗਿਆ ਸੀ ਔਰ ਪੂਰੇ ਦੇਸ਼ ਦੇ ਅੰਦਰ ਲੋਕ ਇਸ ਦੇ ਵਿੱਚ ਲਾਮਬੰਦ ਹੋ ਰਹੇ ਹਨ ਇਸ ਮੁੱਦੇ ਨੂੰ ਜੋਰ ਸ਼ੋਰ ਨਾਲ ਇੱਥੇ ਵੀ ਚੁੱਕਿਆ ਗਿਆ ਲੋਕਾਂ ਕੋ ਦਸਕਤ ਕਰਵਾਏ ਗਏ ਬਕਾਇਦਾ ਔਰ ਇੱਥੇ ਖਾਸ ਕਰਕੇ ਦੇਖਣ ਵਾਸਤੇ ਮਿਲੀ ਕਿ ਰਿਟਾਇਰਡ ਪ੍ਰਿੰਸੀਪਲ ਸਰਦਾਸ ਸੁਲੱਖਣ ਸਿੰਘ ਇਹਨੇ ਅਗਵਾਈ ਚ ਇੱਕ ਮੀਟਿੰਗ ਕਰਵਾਈ ਗਈ ਸੀ ਜਿਸ ਮੀਟਿੰਗ ਨੇ ਵੱਡੀ ਰੈਲੀ ਦਾ ਰੂਪ ਧਾਰਨ ਕਰ ਲਿਆ ਕੈਮਰਾ ਔਰ ਸਾਰੀਆਂ ਤਸਵੀਰਾਂ ਦਿਖਾਏਗਾ ਇਸ ਹਲਕੇ ਦੇ ਲੋਕ ਇੱਕ ਸੁਰ ਦੇ ਵਿੱਚ ਸਰਦਾਸ ਸੁਲੱਖਣ ਸਿੰਘ ਜੀ ਨੂੰ ਚਾਹੁੰਦੇ ਹਨ ਕਿ ਅਗਲਾ ਐਮਐਲਏ ਇਸ ਹਲਕੇ ਦਾ ਉਹ ਹੋਵੇ ਉਹਨਾਂ ਨੇ ਬਕਾਇਦਾ ਪ੍ਰਤਾਪ ਸਿੰਘ ਬਾਜਵਾ ਨੂੰ ਸਿਫਾਰਿਸ਼ ਵੀ ਕੀਤੀ ਅਪੀਲ ਵੀ ਕੀਤੀ ਕਿ ਇਦਾਂ ਦੇ ਹੀ ਇਮਾਨਦਾਰ ਲੋਕ ਜਿਹੜੇ ਆ ਉਹ ਵਿਧਾਨ ਸਭਾ 'ਚ ਆਉਣੇ ਚਾਹੀਦੇ ਹਨ ਤਾਂ ਕਿ ਹਲਕੇ ਦਾ ਵਿਕਾਸ ਹੋਵੇ ਇਸ ਮੌਕੇ ਸਰਦਾਸ ਪਰਤਾਸ ਸਿੰਘ ਬਾਜਵਾ ਨੇ ਵਿਰੋਧੀਆਂ ਨੂੰ ਘੇਰਿਆ ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੀ ਪੂਰੀ ਟੀਮ ਕੇਂਦਰ ਸਰਕਾਰ ਨੂੰ ਘੇਰਿਆ ਵੋਟ ਚੋਰੀ ਦੇ ਮੁੱਦਿਆਂ ਲੈ ਕੇ ਔਰ ਪੰਜਾਬ ਸਰਕਾਰ ਨੂੰ ਘੇਰਿਆ ਜੋ ਕਾਨੂੰਨ ਦੀ ਵਿਵਸਥਾ ਵਿਗੜੀ ਹੈ ਜੋ ਗੈਂਗਸਟਰਵਾਦ ਵਧਿਆ ਹੈ ਜੋ ਹਾਲਾਤ ਬਣੇ ਹਨ ਉਸ ਨੂੰ ਲੈ ਕੇ ਉਹਨਾਂ ਪੰਜਾਬ ਸਰਕਾਰ ਨੂੰ ਵੀ ਘੇਰਿਆ ਕੀ ਕਰ ਗਿਆ ਸੁਣਦੇ ਉਹਨਾਂ ਦੀ ਜ਼ੁਬਾਨੀ ਇਹ ਮੁਹਿੰਮ ਸਾਰੇ ਹਿੰਦੁਸਤਾਨ ਚੱਲ ਰਹੀ ਹੈ ਮੋਦੀ ਸਾਹਿਬ ਦੀ ਸਰਕਾਰ ਇਸ ਟਾਈਮ ਹੀਰਾ ਫੇਰੀ ਤੇ ਚੋਰੀ ਨਾ ਬੜੀ ਇਹ ਚੋਰੀ ਵੋਟਾਂ ਦੀ ਇਲੈਕਸ਼ਨ ਕਮਿਸ਼ਨ ਦੀ ਮਦਦ ਨਾਲ ਨਾ ਹੁੰਦੀ ਤੇ 160 ਸੀਟਾਂ ਨਹੀਂ ਸੀ ਟੱਪਦੀ ਅਸੀਂ ਸੀਟਾਂ ਇਹਨਾਂ ਨੇ ਚੋਰੀ ਨਾਲ ਤੇ ਠੱਗੀ ਠੋਰੀ ਨਾਲ ਲਈਆਂ ਨੇ ਅੱਜ ਵੀ ਰਾਜ ਕਰਨ ਵਾਸਤੇ ਮੋਦੀ ਸਾਹਿਬ ਨੂੰ 272 ਐਮਪੀ ਦੀਆਂ ਸੀਟਾਂ ਚਾਹੀਦੀਆਂ ਸੀ 240 ਇਹ 32 ਸੀਟਾਂ ਇਹਨਾਂ ਨੂੰ ਜਿਹੜੇ ਨਾਇਡੂ ਸਾਹਿਬ ਨੇ ਚੀਮਸਟਾਂਦਰਾ ਤੇ ਜਿਹੜੇ ਨਰਤੀਸ਼ ਕੁਮਾਰ ਨੇ ਜਨਤਾ ਦਲ ਬਿਹਾਰ ਵਾਲੇ ਉਹਨਾਂ ਨੇ ਆਪਣੇ ਐਮਪੀ ਦਿੱਤੇ ਤੋਂ ਇਸ ਗੱਲ ਕਾਰਨ ਲੋਕਾਂ ਦਾ ਹੱਕ ਮਾਰਿਆ ਜਾ ਰਿਹਾ ਸਾਡੀ ਕਨਸਟੀਟਿਊਸ਼ਨ ਕਮਜ਼ੋਰ ਕੀਤੀ ਜਾ ਰਹੀ ਹੈ ਸਾਡੇ ਗਰੀਬ ਵਰਗ ਨੂੰ ਤੇ ਘੱਟ ਗਿਣਤੀਆਂ ਤੇ ਹਰ ਰੋਜ਼ ਵੱਡੇ ਪੈਮਾਨੇ ਤੇ ਰੋਜ਼ ਅਟੈਕ ਹੋ ਰਿਹਾ ਤੁਸੀਂ ਅੱਜ ਤੋਂ 3 ਦਿਨ ਪਹਿਲੇ ਵੇਖਿਆ ਇੱਕ ਐਡੀਜੀਪੀ ਰੈਂਕ ਦਾ ਪੁਲਿਸ ਅਫਸਰ ਹਰਿਆਣਾ ਦਾ ਜਿਹੜਾ ਬਾਲਮੀਕ ਸਭਾਜ ਨਾਲ ਤੱਲਕ ਰੱਖਦਾ ਸੀ ਉਹਨੂੰ ਮਜਬੂਰ ਕਰ ਦਿੱਤਾ ਖੁਦਕਸ਼ੀ ਕਰਨ ਵਾਸਤੇ ਜੇ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਖੁਦਕਸ਼ੀ ਕਰ ਸਕਦਾ ਮਜਬੂਰ ਹੋ ਸਕਦਾ ਉਹਨੂੰ ਜਸਟਿਸ ਨਹੀਂ ਮਿਲਦੀ ਤੇ ਇਸ ਇਸ ਸਾਡੇ ਮਹਾਨ ਦੇਸ਼ ਦੇ ਵਿੱਚ ਜਸਟਿਸ ਕਿਨੂੰ ਮਿਲੇਗੀ ਤੁਸੀਂ ਸੋਚ ਸਕਦੇ ਹੋ ਕਿਸੇ ਸਧਾਰਨ ਹਿੰਦੁਸਤਾਨੀ ਨੂੰ ਜਸਟਿਸ ਮਿਲ ਸਕਦੀ ਇਸ ਤੋਂ ਪਹਿਲੇ ਤਕਰੀਬਨ 10 ਦਿਨ ਪਹਿਲੇ ਇੱਕ ਵਕੀਲ ਨੇ ਆਨਰੇਬਲ ਚੀਫ ਜਸਟਿਸ ਸੁਪਰੀਮ ਕੋਰਟ ਦਾ ਜੁੱਤਾ ਛੁੱਟਿਆ ਸੁਪਰੀਮ ਕੋਰਟ ਉਹ ਵੀ ਦਲਿਤ ਭਾਈਚਾਰਾ ਹੂੰ ਕਈ ਦਲਿਤ ਪਿਛਲੇ ਤੁਸੀਂ ਵੇਖਿਆ ਰਾਇ ਬਰੇਲੀ ਦੇ ਵਿੱਚ ਇੱਕ ਦਲਿਤ ਭਰਾ ਸੀ ਉਹਨੂੰ ਇਸ ਗੱਲ ਦੇ ਵਿੱਚ ਕਿ ਲੋਕਾਂ ਨੂੰ ਇਹ ਲੱਗਾ ਸ਼ਾਇਦ ਇੱਕ ਦੇਸ ਦੇ ਘਰ ਚੋਰੀ ਕਰਨ ਚੱਲਾ ਕੁੱਟ-ਕੁੱਟ ਕੇ ਹੀ ਮਾਰ ਦਿੱਤਾ ਤਾਂ ਸੁਮਰੀ ਕੋਰਟ ਸਲਾਹਨੀ ਕੀਤੀ ਹੈ ਜਰ ਪੰਜਾਬ ਦੇ ਨਾਲ ਜਿਹੜਾ ਤੱਕਾ ਹੋ ਰਿਹਾ ਤੁਸੀਂ ਰੋਜ਼ ਵੇਖਦੇ ਸਾਡਾ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ ਦੂਜੇ ਪਾਸੇ ਗੁਜਰਾਤ ਦੇ ਬੰਦਰਗਾਵਾ ਸਾਰੀਆਂ ਨਵੀਂ ਤੋਂ ਨਵੀਂ ਬੰਦਰਗਾਵਾਂ ਬਣਦੀਆਂ। ਮਹਾਰਾਸ਼ਟਰਾ 'ਚ ਨਵੀਂ ਤੋਂ ਨਵੀਆਂ ਬੰਦਰਗਾਵਾਂ ਬੰਬਈ 'ਚ ਬਣ ਰਹੀਆਂ। ਸਾਰੇ ਸਾਊਥ ਇੰਡੀਆ 'ਚ ਬੰਦਰਗਾਵਾਂ ਬਣ ਰਹੀਆਂ। ਸਾਡੇ 에어ਪੋਰਟ ਤੇ ਇੰਟਰਨੈਸ਼ਨਲ ਫਲਾਈਟਾਂ ਅਮਰਸੇਰ ਸਾਹਿਬ ਨਹੀਂ ਆਂਦੰਦੇ, ਚੰਡੀਗੜ੍ਹ ਨਹੀਂ ਆਂਦੰਦੇ। ਸਾਡੇ ਨੈਸ਼ਨਲ 에어ਪੋਰਟ ਨੇ ਪਠਾਨਕੋਟ, ਆਦਮਪੁਰ, ਖਲਵਾਰੇ ਦੇ ਵਿੱਚ, ਬਠਿੰਡੇ ਦੇ ਵਿੱਚ ਉਹਦੇ ਫਲਾਈਟਾਂ ਨਹੀਂ ਚੱਲੰਦੇ ਨੇ। ਪੰਜਾਬ ਨੂੰ ਹਰ ਪਾਸੇ ਲਟਾੜਿਆ ਜਾ ਰਿਹਾ ਉਹ ਗੱਲ ਹੈ ਜਿੰਨੇ ਗੈਂਗਸਟਰ ਨੇ ਇਹ ਜੇਲਾ ਕਿੰਨਾ ਚੰਗਾ ਥੋੜਾ ਜਿਹਾ ਹਿਸਾਬ ਲਾ ਕੇ ਘਰ ਬੈਠ ਕੇ ਵੇਖੋ ਸਾਰੇ ਨਾਲ ਵੱਡਾ ਜਿਹੜਾ ਗੈਂਗਸਟਰ ਹੈ ਉਹ ਗੁਜਰਾਤ ਦੀ ਜੇਲ੍ਹ ਵਿੱਚ ਇਹਨਾਂ ਨੇ ਕਾਨੂੰਨ ਇਹੋ ਜਿਹਾ ਬਣਵਾਤਾ ਹੈ ਅਨਬਲ ਸੁਪਰੀਮ ਕੋਰਟ ਦੇ ਵਿੱਚੋਂ ਪਮੰਦੀ ਕਰਾਤੀ ਕਿ ਇਹਨੂੰ ਕੋਈ ਵੀ ਸੂਬੇ ਦੀ ਪੁਲਿਸ ਲੈ ਕੇ ਨਹੀਂ ਆ ਸਕਦੀ ਜੇ ਕਿਸੇ ਨੂੰ ਕੋਈ ਗੱਲ ਕਰਨੀ ਹੈ ਤੇ ਇਹਦੀ ਵੀਡੀਓ ਉਹ ਜਿਹੜਾ ਹੈ ਵੀਡੀਓ ਤੇ ਸਿਰਹੀ ਕਲਾ ਵੀਡੀਓ ਕਾਲ ਹੀ ਕਰ ਸਕਦੇ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ ਆ ਜੋ ਕੁਝ ਪੰਜਾਬ ਚ ਕਿਲਿੰਗਸ ਹੋ ਰਹੀਆਂ ਨੇ ਜੇ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਸਹੀ ਮੈਨੇ ਸੀਰੀਅਸ ਹੋਏ ਇਹ 2 ਦਿਨ ਨਹੀਂ ਕੰਮ ਚੱਲ ਸਕਦਾ ਜੋ ਇਹ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਵਿੱਚ ਵਾਤਾਵਰਨ ਖਰਾਬ ਕਰੋ ਫਿਰ ਇਲੈਕਸ਼ਨਾਂ ਤੋਂ 5-6 ਮਹੀਨੇ ਪਹਿਲੇ ਕਹੋ ਜੀ ਵਾਤਾਵਰਨ ਖਰਾਬ ਹੋ ਗਿਆ ਉਹਨੂੰ ਗਵਰਨਰ ਦਾ ਰਾਜ ਲਾ ਦੀ ਆਪਾਂ ਦੀ ਇਹ ਕਰਕੇ ਇਨਡਾਇਰੈਕਟਲੀ ਭਾਜਪੀ ਇੱਥੇ ਰਾਜ ਕਰਨਾ ਚਾਹਦੀ ਹੈ ਇਹ ਸੂਬਾ ਜਿਹੜਾ ਮੈਜੋਰਿਟੀ ਸਿੱਖ ਸੂਬਾ ਇੱਥੇ ਬਹੁਤ ਵੱਡੇ ਪੇਮਾਨੇ ਤੇ ਹੋਰ ਮਿਨੋਰਿਟੀ ਤੇ ਦਲਿਤ ਭਾਈਚਾਰਾ ਰਹਿੰਦਾ ਹੈ। ਭਾਜਪਾ ਦੀ ਦਾਲ ਗੱਲ ਨਹੀਂ ਲਈ ਇਨਡਾਇਰੈਕਟਲੀ ਇਹ ਪੰਜਾਬ ਤੇ ਜਿਹੜਾ ਅਕਮਨ ਇਹ ਇਨਡਾਇਰੈਕਟ ਅਟੈਕ ਪੰਜਾਬ ਤੇ ਹੋ ਰਿਹਾ ਹੈ। ਕਿਉਂ ਉਹ ਜੋ ਕਹਿੰਦਾ ਉਹਦੀ ਗੱਲ ਸੁਣੋ ਤੇ ਆਪ ਨਹੀਂ ਜਿੱਤਿਆ। ਉਹਦੇ ਆਪ ਨਹੀਂ ਜਿੱਤਿਆ ਕੱਲੇ ਲੜ ਕੇ ਤੇ ਤੂੰ ਬਾਕੀ ਛੱਡੋ ਰਵਨੀਤ ਬਿੱਟੂ ਦੀ। ਇਹ ਆਪਾਂ ਪੰਜਾਬ ਦੀ ਗੱਲ ਕਰੀਏ ਇਹਨਾਂ ਦੀ ਗੱਲ ਹੀ ਨਾ ਕਰੀਏ ਇਹ ਤੇ ਸਰਕਾਰੀ ਲੋਕ ਨੇ। ਸਰਕਾਰੀ ਲੋਕਾਂ ਨੇ ਸਰਕਾਰੀ ਗੱਲਾਂ ਕਰ ਲਈ। ਜੀ ਅਸੀਂ ਤੇ ਮਿਹਨਤ ਕਰ ਰਹੇ ਆ ਇਸੇ ਕੰਮ ਕਰਕੇ ਕਰ ਰਹੇ ਆ। ਅਸੀਂ ਸ਼ੀਟ ਲੈਣੀ ਹੈ ਜੀ। ਠੀਕ ਆ ਅਸੀਂ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਕਨਵਿੰਸ ਕਰਾ ਰਹੇ ਆ। ਤੇ ਚੰਗੀ ਸਖਸ਼ੀਅਤ ਨਾਲ ਜੁੜੋ। ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਈਏ। ਤੇ ਚੰਗੀ ਆਏ ਕਿ ਲੀਡਰਸ਼ਿਪ ਤੇ ਪੰਜਾਬ ਦਾ ਉਥਾਨ ਹੋਵੇਗਾ ਵਧੀਆ ਸਰਜਿਆ ਜਾਵੇਗਾ। ਬਾੜੀ ਆਵੇ ਕਿ ਹੁਣ ਤੀ ਦੇ ਤੁਹਾਡੇ ਸਾਹਮਣੇ ਹੀ ਹੁਣ ਆਮ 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 ਆਦਮੀ ਦੀ ਸਰਕਾਰ ਜਿਹੜੀ ਹੈ ਕਿਵੇਂ ਚੱਲ ਰਿਹਾ ਹੈ ਫਿਰ ਅੱਜ ਕੋਈ ਮਨੁੱਖ ਦੀ ਸੁਰੱਖਿਆਤ ਨਹੀਂ ਦਿੱਤਾ ਜਿਹੜਾ ਘਰੋਂ ਚਲੇ ਜਾਂਦਾ ਨਾ ਉਹ ਕੋਈ ਸੁਰੱਖਿਆਤ ਨਹੀਂ ਹੈ ਉਹਨੂੰ ਪਤਾ ਨਹੀਂ ਮੈਂ ਘਰ ਵਾਪਸ ਆਉਣਾ ਇਹ ਇਹਦੇ ਵਿੱਚ ਸਾਡੇ ਪੁਲਿਸ ਥਾਣੇ ਵਿਲੇ ਪਏ ਨੇ ਉਹਨਾਂ ਕੋ ਕੋਈ ਨਹੀਂ ਹੈ ਪਰਚਾ ਕਰਨੇ ਕੋਈ ਬੰਦਾ ਨਹੀਂ ਹੈ ਉੱਥੇ ਤੇ ਨਾ ਹੀ ਇਹਨਾਂ ਨੇ ਕੋਈ ਸਰਕਾਰ ਨੇ ਆ ਕੇ ਭਰਤੀ ਕੀਤੀ ਹੈ ਇਥੇ ਦੇ 10000 ਬੰਦੇ ਚਲੇ ਇਹਨਾਂ ਨੂੰ ਤੁਰੰਤ ਭਰਤੀ ਕਰਨਾ ਚਾਹੀਦਾ ਹੈ ਇਹ ਪੁਲਿਸ ਵਾਸਤੇ ਥਾਣੇ ਪੰਜ ਪੰਜ 7-7 ਬੰਦੇ ਹੁੰਦੇ ਹੋਰ ਤੇ ਤਨੂੰ ਉਸਦਾ ਕਿੱਥੋਂ ਆਵੇਗੀ ਲੋਕ ਤੇ ਦੇਖੋ ਜੀ ਲੋਕ ਚਾਹ ਰਹੇ ਨੇ ਕਿ ਟਿਕਟ ਤੁਹਾਨੂੰ ਮਿਲੇ ਤੇ ਸਾਨੂੰ ਵਧੀਆ ਕੋ ਨੇਤਾ ਮਿਲੇ ਤੇ ਸਾਡੇ ਕੰਮ ਕਰੇ ਦੀ ਆ ਮੈਂ ਪਿੰਡਾਂ ਵਿੱਚ ਚੱਲ ਰਿਹਾ ਕੋਈ ਸੜਕ ਨਹੀਂ ਗਈ ਬਣੀ ਹੋਈ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ ਠੀਕ ਇਹ ਐਮਐਲਏ ਦੀਆਂ ਡਿਊਟੀਆਂ ਹੀ ਇਹ ਨੇ ਕੋ ਲੋਕਾਂ ਦੀ ਜਿਹੜੀ ਪਬਲਿਕਲੀ ਡਿਮਾਂਡ ਆ ਉਹਨਾਂ ਨੂੰ ਪੂਰੀਆਂ ਕਰਨ ਸੜਕਾਂ ਨਹੀਂ ਆਗੇ ਸਕੂਲਾਂ ਚ ਸਟਾਫ ਨਹੀਂ ਹੈਗਾ ਪੜ੍ਹਾਈ ਨਹੀਂ ਹੈਗੀ ਹਸਪਤਾਲਾਂ ਚ ਡਾਕਟਰ ਨਹੀਂ ਹੈਗੇ ਇਹ ਨਾ ਇਹ ਇਹ ਪ੍ਰਸ਼ਾਸਨ ਗਵਰਨਮੈਂਟ ਦਾ ਕੰਮ ਹੈ ਇਹ ਇਹ ਸਾਡੀਆਂ ਲੋੜਾਂ ਨੂੰ ਪੂਰਾ ਕਰੇ